ਨਗਰ ਨਿਗਮ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਸੂਬਾ ਪ੍ਰਧਾਨ ਅਮਨ ਅਰੋੜਾ ਵੱਲੋਂ ਫਗਵਾੜਾ ਵਿਖੇ ਕੀਤੀ ਗਈ ਪ੍ਰੈਸ ਕਾਨਫਰੰਸ। ਫਗਵਾੜਾ ਵਾਸੀਆਂ ਨੂੰ ਦਿੱਤੀਆਂ ਪੰਜ ਗਰੰਟੀਆਂ, ਦੇਖੋ ਕੀ ਕਿਹਾ।
ਦੇ ਸਾਰੇ ਮੀਡੀਆ ਸਾਥੀਆਂ ਦਾ ਬਹੁਤ-ਬਹੁਤ welcome, ਧੰਨਵਾਦ ਕਿ ਤੁਸੀਂ ਅੱਜ ਇਸ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ। ਸਾਡੀ ਫਗਵਾੜੇ ਦੀ ਸਾਰੀ ਅ, ਆਮ ਆਦਮੀ ਪਾਰਟੀ ਦੀ ਟੀਮ, ਲੀਡਰਸ਼ਿਪ ਸਾਰੀ ਅੱਜ ਅ, ਇੱਥੇ ਮੌਜੂਦ ਹੈ। ਸਾਡੇ ਐਮਸੀ ਕੈਂਡੀਡੇਟਸ ਨੇ ਜਿਹੜੇ, ਉਹ ਵੀ ਕੁਝ ਮੌਜੂਦ ਨੇ। ਸੋ ਤੁਹਾਡਾ ਸਾਰਿਆਂ ਦਾ, ਮੀਡੀਆ ਸਾਥੀਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ। ਅ, ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕੀ ਤਾਰੀਖ ਨੂੰ ਕਾਰਪੋਰੇਸ਼ਨ ਫਗਵਾੜਾ ਦੀ ਇਲੈਕਸ਼ਨ ਹੋ ਜਾ ਹੋਣ ਜਾ ਰਹੀ ਹੈ। ਪੰਜਾਹ ਵਾਰਡਸ ਨੇ ਔਰ ਇਹਨਾਂ ਵਾਰਡਸ ਦੇ ਵਿੱਚੋਂ best possible candidates, winnable candidates, ਸਾਫ ਸੁਥਰੇ ਸ਼ਖਸ ਨੇ ਜਿਹੜੇ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾਵੇ। ਔਰ ਇਸੇ ਤਰੀਕੇ ਦੇ ਨਾਲ ਬਾਕੀ ਪੂਰੇ ਪੰਜਾਬ ਦੇ ਵਿੱਚ ਵੀ ਜਿੱਥੇ ਪੰਜ ਕਾਰਪੋਰੇਸ਼ਨਸ ਨੇ, ਬਿਆਲੀ ਅ, ਅ, ਕਮੇਟੀਆਂ ਔਰ ਨਗਰ ਪੰਚਾਇਤਾਂ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਉਣੰਜਾ ਬਾਈ ਇਲੈਕਸ਼ਨ ਨੇ। ਆਮ ਆਦਮੀ ਪਾਰਟੀ ਨੇ ਅ, ਪੂਰਾ ਇਨਕਲੂਸਿਵ ਤਰੀਕੇ ਦੇ ਨਾਲ ਹਰ ਕਿਸੇ ਨੂੰ ਇਨਕਲੂਡ ਕਰਨ ਦੇ ਦੀ ਸੋਚ ਦੇ ਨਾਲ ਨੌਂ ਸੌ ਸਤੱਤਰ ਵਾਰਡਾਂ ਦੇ ਵਿੱਚੋਂ ਤਕਰੀਬਨ ਸਾਢੇ ਤਿੰਨ ਸੌ ਪਲੱਸ ਜਿਹੜੇ ਸਾਡੇ ਪਾਰਟੀ ਦੀ ਲੀਡਰਸ਼ਿਪ ਸੀਗੀ, ਅਹੁਦੇਦਾਰ ਸੀਗੇ, ਉਹਨਾਂ ਨੂੰ ਇਨਵੋਲਵ ਕਰਕੇ ਪ੍ਰੋਸੈਸ ਅਡਾਪਟ ਕੀਤਾ ਔਰ ਮਹਿਜ਼ ਚਾਰ ਪੰਜ ਦਿਨਾਂ ਦੇ ਵਿੱਚ ਗਰਾਊਂਡ ਤੋਂ ਜਿਹੜੇ ਉਮੀਦਵਾਰ ਨੇ ਉਹ ਉਤਾਰੇ ਗਏ ਨੇ, ਤਾਂ ਕਿ ਲੋਕਾਂ ਦੇ ਮੁੱਦੇ, ਮਸਲੇ, ਉਹਨਾਂ ਦੀ ਸਮੱਸਿਆ ਚੰਗੀ ਤਰ੍ਹਾਂ ਸਮਝ ਕੇ ਉਹ ਕੱਲ੍ਹ ਨੂੰ ਹੱਲ ਕਰ ਸਕਣ। ਤੇ ਉਸੇ ਮਕਸਦ ਦੇ ਨਾਲ ਅ, ਫਗਵਾੜਾ ਦੇ ਵਿੱਚ ਵੀ ਪੰਜਾਹ ਸਾਥੀ ਨੇ ਜਿਹੜੇ ਉਹ ਉਤਾਰੇ ਗਏ ਨੇ। ਔਰ ਕਿਉਂਕਿ ਅ, ਸਾਡਾ ਮਕਸਦ, ਸਾਡਾ ਟੀਚਾ, ਸਾਡਾ ਟਾਰਗੇਟ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਔਰ ਪਾਰਟੀ ਦਾ ਇੱਕੋ ਹੀ ਹੈ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਹੈ ਜਿਹੜੀ ਉਹ ਦਿੱਤੀ ਜਾਵੇ, ਕੰਮ ਕੀਤੇ ਜਾਣ। ਸੋ ਇਹਦੇ ਲਈ ਅਸੀਂ ਇੱਕ ਇੱਕ ਵਿਜ਼ਨ ਡਾਕੂਮੈਂਟ, ਇੱਕ ਮੈਨੀਫੈਸਟੋ ਪੰਜ ਗਾਰੰਟੀਆਂ ਦੇ ਰੂਪ ਦੇ ਵਿੱਚ ਸਾਰੇ ਸਾਥੀਆਂ ਨੂੰ ਦੇ ਨਾਲ ਡਿਸਕਸ਼ਨ ਤੋਂ ਬਾਅਦ ਪੰਜ ਗਾਰੰਟੀਆਂ ਨੇ ਜਿਹੜੀਆਂ ਅੱਜ ਉਹ ਫਗਵਾੜਾ ਕਾਰਪੋਰੇਸ਼ਨ ਦੇ ਲਈ ਅਸੀਂ ਜਾਰੀ ਕਰ ਰਹੇ ਹਾਂ, ਗਾਰੰਟੀਆਂ ਦੇ ਰਹੇ ਹਾਂ ਕਿ ਕਿ ਜਿਸ ਦਿਨ ਜਿਸ ਦਿਨ ਇੱਕੀ ਤਾਰੀਖ ਨੂੰ ਅ, ਫਗਵਾੜਾ ਦੇ ਪੰਜਾਹ ਵਾਰਡਾਂ ਦੇ ਦੇ ਜਿਤਾ ਕੇ ਆਮ ਆਦਮੀ ਪਾਰਟੀ ਦਾ ਮੇਅਰ ਅ, ਇੱਥੇ ਬਣ ਜਾਂਦਾ ਹੈ ਤੇ ਉਹ ਪੰਜ ਗਰੰਟੀਆਂ ਨੇ ਜਿਹੜੀਆਂ ਜਿਹੜੀ ਕਿ ਹਰ ਘਰ, ਹਰ ਪਰਿਵਾਰ, ਹਰ ਇੱਕ ਇੰਡੀਵਿਜੂਅਲ ਨੂੰ ਅ, ਦੀ ਜ਼ਿੰਦਗੀ ਦੇ ਵਿੱਚ ਅ, ਨੂੰ ਹੋਰ ਬਿਹਤਰ ਕਰਨਗੀਆਂ। ਉਹ ਪੰਜੇ ਗਰੰਟੀਆਂ ਅਸੀਂ ਵੈਸੇ ਟਰਮ ਪੰਜ ਸਾਲ ਦਿੱਤੇ, ਪਰ ਕੋਸ਼ਿਸ਼ ਹੈ ਕਿ ਦੋ ਸਾਲਾਂ ਦੇ ਟਾਰਗੇਟ ਅਸੀਂ ਜਿਹੜਾ ਇਹਨਾਂ ਨੂੰ ਪੂਰਾ ਜਿਹੜਾ ਉਹ ਕਰ ਸਕੀਏ। ਸੋ ਇਹਨਾਂ ਪੰਜ ਗਾਰੰਟੀਜ਼ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਕਿਉਂਕਿ ਫਗਵਾੜਾ ਅ, ਸ਼ਹਿਰ ਵੱਧ ਵੀ ਰਿਹਾ ਹੈ, ਟਰਾਂਸਪੋਰਟੇਸ਼ਨ ਦੀ ਵੀ, ਟ੍ਰੈਫਿਕ ਦੀ ਵੀ ਦਿੱਕਤ ਹੈ, ਪੋਲਿਊਸ਼ਨ ਦੀ ਵੀ ਦਿੱਕਤ ਦਿਨ ਪਰ ਦਿਨ ਸ਼ਹਿਰਾਂ ਦੇ ਵਿੱਚ ਵੱਧਦੀ ਜਾ ਰਹੀ ਹੈ। ਉਸ ਮਕਸਦ ਦੇ ਨਾਲ ਪੰਜਾਹ ਇਲੈਕਟ੍ਰਿਕ ਬੱਸਿਸ ਨੇ ਜਿਹੜੀਆਂ ਔਰ ਉਹਨਾਂ ਦੇ ਡਿਪੂਜ਼ ਔਰ ਚਾਰਜਿੰਗ ਸਟੇਸ਼ਨਸ ਨੇ ਜਿਹੜੇ, ਉਹ ਅਸੀਂ ਪਹਿਲੇ ਦੋ ਸਾਲ ਦੇ ਵਿੱਚ ਵਿੱਚ ਹੈ ਜਿਹੜਾ ਉਹ ਫਗਵਾੜਾ ਨੂੰ, ਫਗਵਾੜਾ ਕਾਰਪੋਰੇਸ਼ਨ ਬਣਨ ਉਪਰੰਤ ਉਹ ਦਵਾਂਗੇ, ਤਾਂ ਕਿ ਲੋਕਾਂ ਤਾਂ ਕਿ ਲੋਕਾਂ ਨੂੰ ਸਹੂਲਤ ਹੈ ਜਿਹੜੀ ਹੋ ਸਕੇ, ਟ੍ਰੈਫਿਕ ਦੀ ਸਮੱਸਿਆ ਵੀ ਘਟੇ ਔਰ ਇਹਦੇ ਨਾਲ ਨਾਲ ਜਿਹੜੀ ਪੋਲਿਊਸ਼ਨ ਹੈ ਉਹਦਾ ਵੀ ਕੁਝ ਹੱਦ ਤੱਕ ਉਹਨੂੰ ਰੋਕਥਾਮ ਉਹਦੀ ਕੀਤੀ ਜਾ ਸਕੇ। ਦੂਸਰਾ, ਬਾਬਾ ਗੜੀਆ ਸਟੇਡੀਅਮ ਨੂੰ ਰਾਜ ਪੱਧਰੀ ਖੇਡ ਸਟੇਡੀਅਮ ਦੀ ਲੰਬੇ ਸਮੇਂ ਤੋਂ ਗੱਲਾਂ ਇੱਥੋਂ ਆਉਂਦੀਆਂ ਸੀਗੀਆਂ, ਡਿਮਾਂਡ ਆਉਂਦੀ ਸੀਗੀ, ਉਹਦੇ ਵਾਸਤੇ ਵੀ ਕਾਰਪੋਰੇਸ਼ਨ ਹੈ ਜਿਹੜਾ ਉਹ ਮਤਾ ਪਾ ਕੇ ਉਹਨੂੰ ਅਪਰੂਵ ਕਰਕੇ ਜੋ ਵੀ ਪੰਜਾਬ ਸਰਕਾਰ ਤੋਂ ਇਹਦੇ ਲਈ ਸਪੋਰਟ ਸਿਸਟਮ ਚਾਹੀਦਾ ਹੋਊਗਾ ਕਾਰਪੋਰੇਸ਼ਨ ਨੂੰ, ਉਹ ਕੀਤਾ ਜਾਏਗਾ, ਤਾਂ ਕਿ ਬੱਚਿਆਂ ਦੀ, ਲੋਕਾਂ ਦੀ ਸਿਹਤ, ਉਹਨਾਂ ਨੂੰ ਸਿਹਤਯਾਬ ਬਣਾਇਆ ਜਾ ਸਕੇ ਔਰ ਸਪੋਰਟਸ ਨੂੰ ਨੂੰ ਹੋਰ ਇੰਪਰੂਵ ਕੀਤਾ ਜਾ ਸਕੇ। ਇਸੇ ਤਰੀਕੇ ਗੁਰਦੁਆਰਾ ਸੁਖਚੈਨ ਸੜਕ ਦੀ ਨੂੰ ਵਿਰਾਸਤੀ ਮਾਰਗ ਹੈ ਜਿਹੜਾ ਉਹ ਘੋਸ਼ਿਤ ਕੀਤਾ ਜਾਏਗਾ, ਤਕਰੀਬਨ ਪੰਜ ਛੇ ਸੌ ਮੀਟਰ ਦਾ ਏਰੀਆ, ਔਰ ਮੈਂ ਸਮਝਦਾ ਕਿ ਇਹਦੇ ਨਾਲ ਜਿਹੜਾ ਕਾਫੀ ਲੋਕਾਂ ਦੇ ਦੇ ਇਮੋਸ਼ਨ ਜਿਹੜੇ ਉਹ ਜੁੜੇ ਹੋਏ ਨੇ, ਉਹਨੂੰ ਬਿਊਟੀਫਾਈ ਕੀਤਾ ਜਾਏਗਾ, ਤਾਂ ਕਿ ਜੋ ਲੋਕ ਸ਼ਰਧਾ ਦੇ ਨਾਲ ਉੱਥੇ ਆਉਂਦੇ ਨੇ ਉਹਨਾਂ ਨੂੰ ਉਹਨਾਂ ਨੂੰ ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਗੁਰੂ ਘਰ ਜਾਂਦਿਆਂ ਨੂੰ ਉਹ ਦਿੱਤਾ ਜਾ ਸਕੇ। ਇਸੇ ਤਰੀਕੇ ਨਾਲ ਸੀਵਰੇਜ ਦੀ ਕਾਫੀ ਲੰਬੇ ਸਮੇਂ ਤੋਂ ਦਿੱਕਤ ਸੁਣਨ ਨੂੰ ਮਿਲਦੀ ਸੀਗੀ, ਪਰ ਬੇਸਿਕਲੀ ਕਿਉਂਕਿ ਇਹ ਕਾਰਪੋਰੇਸ਼ਨ ਦਾ ਕੰਮ ਹੁੰਦਾ ਹੈ, ਕਮੇਟੀਆਂ ਦਾ ਕੰਮ ਹੁੰਦਾ ਸ਼ਹਿਰਾਂ ਦੇ ਵਿੱਚ, ਔਰ ਉਹ ਉਹਨੂੰ ਹੱਲ ਕਰਨ ਦੇ ਲਈ ਜੋ ਐਸਟੀਪੀ ਦੀ ਸਮਰੱਥਾ ਹੈ ਜਿਹੜੀ ਉਹ ਜਿੰਨੀ ਵੀ ਰਿਕੁਆਇਰਡ ਹੋਈ ਉਹਨੂੰ ਵਧਾ ਕੇ ਤਕਰੀਬਨ ਪੰਜਾਹ ਪਚਵੰਜਾ ਕਰੋੜ ਦਾ ਪ੍ਰੋਜੈਕਟ ਹੋਏਗਾ ਇਹ, ਜੋ ਅਸੀਂ ਇਹ ਜੇ ਬੇਸਿਕ ਜਾਂ ਐਸਟੀਮੇਸ਼ਨ ਹੈ ਜਿਹੜੀ ਜੋ ਡਿਪਾਰਟਮੈਂਟ ਵੱਲੋਂ ਲਗਵਾਈ ਗਈ ਹੈ, ਇਹਨੂੰ ਪਹਿਲ ਦੇ ਆਧਾਰ ਦੇ ਉੱਪਰ, ਤਾਂ ਕਿ ਆਉਣ ਵਾਲੇ ਘੱਟੋ ਘੱਟ ਦਸ ਪੰਦਰਾਂ ਸਾਲ, ਵੀਹ ਸਾਲ ਜਿਹੜੀ ਫਗਵਾੜੇ ਨੂੰ ਸੀਵਰੇਜ ਦੀ ਦਿੱਕਤ ਨਾ ਆਵੇ, ਸੋ ਇਹਨੂੰ ਹੱਲ ਹੈ ਜਿਹੜਾ ਉਹ ਪ੍ਰਾਇੋਰਟੀ ਤੇ ਕੀਤਾ ਜਾਏਗਾ। ਔਰ ਸਭ ਤੋਂ ਮੋਸਟ ਇੰਪੋਰਟੈਂਟ ਜਿਹੜਾ ਇੱਕ ਮਾਰਕੀਟ ਸੜਕ ਦੇ ਵਪਾਰੀਕਰਨ ਨੂੰ ਕਾਨੂੰਨੀ, ਕਿਉਂਕਿ ਉਹਦੇ ਨਾਲ ਇੱਕ ਜੋ ਕਮਰਸ਼ੀਅਲਾਈਜੇਸ਼ਨ ਹੋ ਜਾਂਦੀ ਹੈ ਜਦੋਂ ਕੁਝ ਰੋਡਸ ਦੀ, ਤੇ ਉਹਦੇ ਨਾਲ ਲੋਕਲ ਸ਼ਹਿਰਾਂ ਨੂੰ, ਲੋਕਲ ਸ਼ਹਿਰ ਦੇ ਲੋਕਾਂ ਨੂੰ, ਜਿਹੜੇ ਵਪਾਰੀ ਭਰਾ ਨੇ, ਦੁਕਾਨਦਾਰ ਭਰਾ ਨੇ, ਉਹਨਾਂ ਨੂੰ ਐਡਵਾਂਟੇਜ ਹੁੰਦਾ। ਸੋ ਇਹ ਇਹ ਪੰਜ ਏਜੰਡਾਜ਼ ਨੇ। ਬਾਕੀ ਜਿਹੜੇ ਹੋਰ ਕੰਮ ਨੇ ਉਹ ਸਰਕਾਰ ਦੀ ਤਾਂ ਜ਼ਿੰਮੇਵਾਰੀ ਹੈ, ਕਰ ਵੀ ਰਹੇ ਹਾਂ। ਪਿਛਲੇ ਢਾਈ ਸਾਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਹੋਏ ਨੇ, ਪਰ ਇਹ ਬੇਸਿਕ ਕੰਮ ਉਹ ਨੇ ਜਿਨ੍ਹਾਂ ਦੀ ਸ਼ੁਰੂਆਤ ਹੈ ਜਿਹੜੀ ਇਹ ਯੂਐਲਬੀਜ਼ ਤੋਂ, ਅਰਬਨ ਲੋਕਲ ਬਾਡੀਜ਼ ਤੋਂ ਹੀ ਹੋਣੀ ਹੁੰਦੀ ਹੈ। ਤੇ ਜਿਸ ਦਿਨ ਸਾਡੀ ਕਾਰਪੋਰੇਸ਼ਨ ਬਣ ਜਾਂਦੀ ਹੈ ਫਗਵਾੜਾ ਦੇ ਵਿੱਚ ਇੱਕੀ ਤਾਰੀਖ ਨੂੰ, ਉਸ ਦਿਨ ਤੋਂ ਹੀ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ, ਔਰ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਵਿੱਚ ਇਹਨਾਂ ਨੂੰ ਪੂਰਾ ਕਰਕੇ ਦੇਣ ਦੇ ਲਈ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਵਚਨਬੱਧ ਹੋਏਗੀ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਇੱਥੇ ਪਹੁੰਚਣ ਦੇ ਉੱਪਰ ਬਹੁਤ ਬਹੁਤ ਧੰਨਵਾਦ।
Thank you, ਧੰਨਵਾਦ ਜੀ।